ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ A B P Sanjha, ਮੈਂ ਹਾਂ ਨਵਦੀਪ ਕੌਰ। ਹਾਲ ਹੀ 'ਚ ਪੰਜਾਬ ਸਰਕਾਰ ਨੇ ਕਰਵਾਇਆ ਦੂਜਾ ਪ੍ਰੋਗਰੈਸਿਵ ਪੰਜਾਬ ਨਿਵੇਸ਼ ਸੰਮੇਲਨ। ਇਸ ਸੰਮੇਲਨ ਜ਼ਰੀਏ ਦੇਸ਼ਾਂ ਵਿਦੇਸ਼ਾਂ ਦੇ ਕਾਰੋਬਾਰੀਆਂ ਨੂੰ ਇਹ ਦੱਸਣ ਦੀ ਕੋਸ਼ਿਸ਼ ਹੁੰਦੀ ਹੈ ਕਿ ਪੰਜਾਬ ਹਰ ਹਾਲ 'ਚ ਕਾਰੋਬਾਰ ਲਈ ਬਿਹਤਰ ਸੂਬਾ ਹੈ। ਪਰ ਕੀ ਵਾਕਈ ਅਜਿਹਾ ਹੈ?
पंजाब के इंफ्रास्ट्रक्चर देखे, एयरपोर्ट देखे, इंटरनेशनल एयरपोर्ट बन गए हैं, रोड्स इंफ्रास्ट्रक्चर बन रहा है, पावर ट्वेंटी फोर आवर्स सेवन है, लेबर कंडीशन हमारी ऐसी है, ईज ऑफ डूइंग बिजनेस है। सो ये सारा एक कॉम्बिनेशन है। ये जो ऐसा कॉम्बिनेशन है जिसका कोई मैच कोई और कोई स्टेट कर नहीं सकता।
ਪ੍ਰੋਗਰੈਸਿਵ ਪੰਜਾਬ ਨਿਵੇਸ਼ ਸੰਮੇਲਨ ਸਾਲ ਦੋ ਹਜ਼ਾਰ ਤੇਰਾਂ 'ਚ ਪਹਿਲੀ ਵਾਰ ਪੰਜਾਬ ਸਰਕਾਰ ਨੇ ਇਹ ਸੰਮੇਲਨ ਕਰਵਾਇਆ ਅਤੇ ਦੂਜਾ ਸੰਮੇਲਨ ਦੋ ਹਜ਼ਾਰ ਪੰਦਰਾਂ 'ਚ ਹੋਇਆ। ਦੇਸ਼ਾਂ ਵਿਦੇਸ਼ਾਂ ਦੇ ਵੱਡੇ ਉਦਯੋਗਪਤੀਆਂ ਨੇ ਹਿੱਸਾ ਲਿਆ। ਪੰਜਾਬ ਸਰਕਾਰ ਵੱਲੋਂ ਸੂਬੇ ਨੂੰ ਨਿਵੇਸ਼ ਲਈ ਹਰ ਹਾਲ 'ਚ ਬਿਹਤਰ ਸੂਬਾ ਦੱਸਣ ਦੀਆਂ ਕੋਸ਼ਿਸ਼ਾਂ ਹੋਈਆਂ।
ਪੰਜਾਬ ਇੰਡਸਟਰੀ ਵਾਸਤੇ ਬਹੁਤ ਸੂਟੇਬਲ ਥਾਂ ਹੈ। ਇੰਡਸਟਰੀ ਵਾਸਤੇ ਤੁਹਾਨੂੰ ਜ਼ਮੀਨ ਚਾਹੀਦੀ ਹੈ, ਇੰਡਸਟਰੀ ਵਾਸਤੇ ਪਾਣੀ ਚਾਹੀਦਾ ਹੈ, ਇੰਡਸਟਰੀ ਵਾਸਤੇ ਹਵਾ ਚਾਹੀਦੀ ਹੈ, ਇੰਡਸਟਰੀ ਵਾਸਤੇ ਬਿਜਲੀ ਚਾਹੀਦੀ ਹੈ। ਸੋ ਚਾਰੋਂ ਚੀਜ਼ਾਂ ਅਸੀਂ ਪੰਜਾਬ 'ਚ ਦੇ ਸਕਦੇ ਹਾਂ। ਇਸ ਲਈ ਲੋਕਾਂ ਨੇ ਸਾਡੀ ਗੱਲ ਸੁਣ ਕੇ ਧਿਆਨ ਦਾ ਮਨ ਬਣਾਇਆ।
ਇਸ ਸਭ ਤੋਂ ਬਾਅਦ ਕੀ ਉਦਯੋਗਪਤੀਆਂ ਨੇ ਪੰਜਾਬ 'ਚ ਨਿਵੇਸ਼ ਕਰਨ ਪ੍ਰਤੀ ਰੁਚੀ ਦਿਖਾਈ? ਜੀ ਹਾਂ, ਦੋ ਹਜ਼ਾਰ ਪੰਦਰਾਂ ਦੇ ਨਿਵੇਸ਼ ਸੰਮੇਲਨ ਦੌਰਾਨ ਤਿੰਨ ਸੌ ਚੁਹੱਤਰ ਐਮਓਯੂ ਸਾਈਨ ਹੋਏ। ਨਿਵੇਸ਼ਕਾਂ ਨੇ ਪੰਜਾਬ 'ਚ ਇੱਕ ਲੱਖ ਤੇਰਾਂ ਹਜ਼ਾਰ ਕਰੋੜ ਦੇ ਨਿਵੇਸ਼ ਦਾ ਵਾਅਦਾ ਕੀਤਾ। ਇਸੇ ਤਰ੍ਹਾਂ ਦੋ ਹਜ਼ਾਰ ਤੇਰਾਂ ਦੇ ਨਿਵੇਸ਼ ਸੰਮੇਲਨ ਦੌਰਾਨ ਸਤਾਹਠ ਹਜ਼ਾਰ ਕਰੋੜ ਦੇ ਨਿਵੇਸ਼ ਦਾ ਵਾਅਦਾ ਕਰਨ ਵਾਲੇ ਇੱਕ ਸੌ ਅਠਾਈ ਐਮਓਯੂ ਸਾਈਨ ਹੋਏ ਸੀ। ਦੋ ਹਜ਼ਾਰ ਪੰਦਰਾਂ ਦੇ ਪ੍ਰੋਗਰੈਸਿਵ ਪੰਜਾਬ ਨਿਵੇਸ਼ ਸੰਮੇਲਨ ਦੌਰਾਨ ਹੋਏ ਕਰਾਰ ਪੂਰੇ ਹੋਣ 'ਚ ਹਲੇ ਸਮਾਂ ਲੱਗੇਗਾ, ਪਰ ਦੋ ਹਜ਼ਾਰ ਤੇਰਾਂ ਦੌਰਾਨ ਹੋਏ ਕਰਾਰ ਕਿੰਨੇ ਕੁ ਪੂਰੇ ਹੋਏ ਨੇ?
ਇਸ ਲਈ ਜੋ ਇੰਡਸਟਰੀ ਸਮਿਟ ਅਸੀਂ ਦੋ ਹਜ਼ਾਰ ਤੇਰਾਂ 'ਚ ਕੀਤੀ, ਉਹਦੇ ਵਿੱਚ ਵੀ ਲੋਕ ਆਏ, ਸਾਨੂੰ ਇਨਕਰੇਜ ਕਰਕੇ ਗਏ। ਕੁਛ ਲੋਕਾਂ ਨੇ ਹਾਂ ਕੀਤੀ, ਕੁਛ ਨੇ ਨਾ ਕੀਤੀ। ਸਤਾਸਠ ਹਜ਼ਾਰ ਕਰੋੜ ਦੇ ਇਨਵੈਸਟਮੈਂਟ ਦੇ ਲੋਕਾਂ ਨੇ ਐਮਓਯੂ ਸਾਈਨ ਕੀਤੇ ਸੀ। ਵੀਹ ਹਜ਼ਾਰ ਕਰੋੜ ਦਾ ਕੰਮ ਸ਼ੁਰੂ ਹੋ ਗਿਆ। ਕੁਛ ਪ੍ਰੋਸੈਸ ਹੈ, ਕੁਛ ਹਾਲੇ ਵੀ ਵੇਟ ਕਰ ਰਹੇ ਹੈ, ਦੇਖ ਰਹੇ ਹੈ, ਵਿਚਾਰ ਕਰ ਰਹੇ ਹੈ।
ਉਦਯੋਗ ਮੰਤਰੀ ਮਦਨ ਮੋਹਨ ਮਿੱਤਲ ਦਾ ਦਾਅਵਾ ਹੈ ਕਿ ਕਰੀਬ ਤੀਹ ਫੀਸਦੀ ਨਿਵੇਸ਼ ਪੰਜਾਬ 'ਚ ਆ ਚੁੱਕਾ ਹੈ। ਵਿਰੋਧੀ ਸਿਆਸੀ ਪਾਰਟੀਆਂ ਸੱਤਾ ਧਿਰ ਦੇ ਇਹਨਾਂ ਦਾਅਵਿਆਂ ਨਾਲ ਇਤਫਾਕ ਨਹੀਂ ਰੱਖਦੀਆਂ।
ਦੋ ਹਜ਼ਾਰ ਤੇਰਾਂ ਵਾਲੀ ਕਿੰਨੀ ਇੰਪਲੀਮੈਂਟ ਹੋਈ ਆ, ਉਹਦੇ ਤੋਂ ਪੰਜਾਬ ਦੇ ਲੋਕ ਅੰਦਾਜ਼ਾ ਲਾਉਂਦੇ ਆ ਕਿ ਇਹ ਪਾਲਿਸੀ ਇਹਨਾਂ ਦੀ ਜਿਹੜੀ ਹੁਣ ਕਹਿ ਰਹੇ ਆ, ਇਹ ਠੀਕ ਹੈ ਜਾਂ ਗਲਤ ਹੈ। ਜੇ ਤਾਂ ਪਹਿਲੀ ਜਿਹੜੀ ਇਹਨਾਂ ਨੇ ਕੀਤੀ ਸੀ ਸਮਿਟ, ਉਹ ਸਾਰੀ ਇੰਪਲੀਮੈਂਟ ਹੋ ਜਾਂਦੀ ਤੇ ਪੰਜਾਬ ਦੇ ਲੋਕ ਵਿਸ਼ਵਾਸ ਕਰਦੇ ਵੀ ਇਹ ਵੀ ਹੋ ਜਾਊਗੀ, ਔਰ ਲੋਕ ਸਮਝਦੇ ਆ ਵੀ ਇਹਦੇ 'ਚ ਵੀ ਇਹ ਹਿੱਸਾ ਮੰਗਦੇ ਆ ਔਰ ਇਹ ਸਾਰੀਆਂ ਗੱਲਾਂ ਵਿਖਾਉਣ ਦੀਆਂ ਨੇ, ਇਹ ਇੰਪਲੀਮੈਂਟ ਨਹੀਂ ਹੋਣੀਆਂ, ਇਹ ਪ੍ਰੈਕਟੀਕੇਬਲ ਹੈ ਨਹੀਂ।
ਇਹਨਾਂ ਇਲਜ਼ਾਮਾਂ ਅਤੇ ਸ਼ਿਕਾਇਤਾਂ ਤੋਂ ਬਾਅਦ ਵੀ ਮੰਤਰੀ ਜੀ ਨਿਵੇਸ਼ ਸੰਮੇਲਨ ਤੇ ਬਹਾਏ ਪੈਸੇ ਨੂੰ ਵਾਜਿਬ ਠਹਿਰਾ ਰਹੇ ਨੇ।
ਇਹਦਾ ਫਾਇਦਾ ਹੈ। ਇਹਦਾ ਫਾਇਦਾ ਇਹ ਹੈ ਕਿ ਤੁਸੀਂ ਪੋਸਿਬਿਲਿਟੀਜ਼ ਐਕਸਪਲੋਰ ਕਰਦੇ ਹੋ, ਆਮ ਜਨਤਾ ਨੂੰ ਸੂਚਨਾ ਦਿੰਦੇ ਹੋ ਔਰ ਆਪਣੇ ਲੋਕਾਂ 'ਚ ਕੌਨਫੀਡੈਂਸ ਕ੍ਰੀਏਟ ਹੁੰਦਾ ਹੈ ਵੀ ਆਹ ਕੁਛ ਵੀ ਇੱਥੇ ਹੋ ਸਕਦਾ ਹੈ। ਇਸ ਲਈ ਇੰਡਸਟਰੀਅਲ ਪ੍ਰੋਗਰੈਸਿਵ ਸਮਿਟ ਦਾ ਲਾਭ ਇਹ ਹੈ ਕਿ ਇੱਕ ਤਾਂ ਡਿਪਾਰਟਮੈਂਟ ਸਾਰਾ ਪੋਲਰਾਈਜ਼ ਹੋ ਜਾਂਦਾ ਔਰ ਉਹਦੀ ਐਕਟੀਵਿਟੀ ਸਾਹਮਣੇ ਆਉਂਦੀ ਹੈ, ਆਪਣੀਆਂ ਕਮੀਆਂ ਕਿਤੇ ਉਹ ਵੀ ਦੂਰ ਕਰਨ ਦਾ ਮੌਕਾ ਮਿਲਦਾ ਔਰ ਲੋਕਾਂ ਦੀ ਸੁਜੈਸ਼ਨ ਲੈਣ ਦਾ ਵੀ ਮੌਕਾ ਮਿਲਦਾ ਹੈ ਫਾਰ ਇੰਪਰੂਵਮੈਂਟ।
ਕੀ ਪੰਜਾਬ ਸਰਕਾਰ ਇਹਨਾਂ ਸਮਾਗਮਾਂ ਜ਼ਰੀਏ ਫੋਕੀ ਸ਼ਾਨ ਬਣਾ ਰਹੀ ਹੈ ਜਾਂ ਵਾਕਈ ਇਹਨਾਂ ਦਾਅਵਿਆਂ ਦੇ ਵਿੱਚ ਕੋਈ ਸੱਚਾਈ ਹੈ? ਐਸੋਚੈਮ ਦੀ ਇੱਕ ਰਿਸਰਚ ਦੇ ਮੁਤਾਬਿਕ ਪਿਛਲੇ ਸੱਤ ਸਾਲ ਦੌਰਾਨ ਪੰਜਾਬ ਦੀ ਉਦਯੋਗਿਕ ਵਿਕਾਸ ਦਰ ਦੇ ਵਿੱਚ ਕਾਫੀ ਗਿਰਾਵਟ ਆਈ ਹੈ। ਸਾਲ ਦੋ ਹਜ਼ਾਰ ਛੇ ਸੱਤ ਦੇ ਵਿੱਚ ਇਹ ਦਰ ਇੱਕੀ ਫੀਸਦੀ ਸੀ, ਜਦਕਿ ਸਾਲ ਦੋ ਹਜ਼ਾਰ ਚੌਦਾਂ ਪੰਦਰਾਂ ਦੇ ਵਿੱਚ ਇਹ ਦਰ ਘਟ ਕੇ ਮਹਿਜ਼ ਦੋ ਫੀਸਦੀ ਰਹਿ ਗਈ ਹੈ। ਇੰਨਾ ਹੀ ਨਹੀਂ, ਨਵੇਂ ਨਿਵੇਸ਼ ਨੂੰ ਤਾਂ ਸੱਦਾ ਦਿੱਤਾ ਜਾ ਰਿਹਾ ਹੈ, ਪਰ ਸ਼ਾਇਦ ਪੁਰਾਣੇ ਉਦਯੋਗ ਨੂੰ ਭੁਲਾਇਆ ਜਾ ਰਿਹਾ ਹੈ।
ਕੋਈ ਚੀਜ਼ ਇੱਕ ਦੱਸ ਦੇ ਜਿਹੜੀ ਪੰਜਾਬ ਦੇ ਵਿੱਚ ਠੀਕ ਹੈ। ਤੁਹਾਡੀ ਇੰਡਸਟਰੀ ਮੂਵ ਆਊਟ ਕਰ ਗਈ, ਟੈਕਸਟਾਈਲ ਇੰਡਸਟਰੀ ਚਲੀ ਗਈ ਹੈ to Ahmedabad, bicycle industry to Jharkhand. Everything is finished in Punjab, ਕਿਉਂਕਿ ਬੋਰੋਇੰਗ ਬੋਰੋਇੰਗ ਕਿੰਨਾ ਬੋਰੋ ਕਰੋਗੇ ਤੁਸੀਂ ਐਗਜ਼ਿਸਟ ਕਰਨ? So it will be good riddance, let him resign and go. Punjab ਨੂੰ ਸਾਹ ਆਜੂ ਫਿਰ ਉਸ ਤੋਂ ਬਾਅਦ, ਇਹਦੇ ਜਾਣ ਤੋਂ ਬਾਅਦ।
ਬਹੁਤ ਸੰਕਟ 'ਚ ਆ, ਬਹੁਤ ਸੰਕਟ 'ਚ ਆ। ਬਹੁਤ ਸਾਰੀ ਇੰਡਸਟਰੀ ਬਾਹਰ ਜਾ ਚੁੱਕੀ ਹੈ, ਜਿਹੜੀ ਰਹਿੰਦੀ ਹੈ ਵੀ ਉਹ ਦਮ ਤੋੜ ਰਹੀ ਹੈ। ਇਸ ਕਰਕੇ ਇੰਡਸਟਰੀ ਵੱਲ ਇਹਨਾਂ ਨੇ ਕੋਈ ਧਿਆਨ ਨਹੀਂ ਦਿੱਤਾ। ਇਹ ਆਪਣੇ ਕਾਰੋਬਾਰ ਬਾਹਰ ਤੋਂ ਇੰਡਸਟਰੀਸਟ ਲਿਆ ਰਹੇ, ਆਪਣੇ ਇੰਡਸਟਰੀਸਟ ਨੂੰ ਕਿਉਂ ਨਹੀਂ ਪ੍ਰਮੋਟ ਕਰ ਰਹੇ?
ਮੰਡੀ ਗੋਬਿੰਦਗੜ੍ਹ ਏਸ਼ੀਆ ਦੀ ਸਭ ਤੋਂ ਵੱਡੀ ਲੋਹਾ ਤੇ ਸਟੀਲ ਮਾਰਕੀਟ ਵਜੋਂ ਜਾਣੀ ਜਾਂਦੀ ਸੀ। ਪਿਛਲੇ ਕੁਝ ਸਾਲਾਂ ਦੌਰਾਨ ਇਥੋਂ ਦੀ ਇੰਡਸਟਰੀ ਜਿਉਂਦੇ ਰਹਿਣ ਲਈ ਸੰਘਰਸ਼ ਕਰ ਰਹੀ ਹੈ। ਪੰਜਾਬ ਸਰਕਾਰ ਵੱਲੋਂ ਮੁਹੱਈਆ ਅੰਕੜਿਆਂ ਮੁਤਾਬਕ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਚੌਦਾਂ ਦੌਰਾਨ ਮੰਡੀ ਗੋਬਿੰਦਗੜ੍ਹ ਤੋਂ ਤਕਰੀਬਨ ਸੱਤ ਸੌ ਉਦਯੋਗਿਕ ਇਕਾਈਆਂ ਬੰਦ ਹੋ ਗਈਆਂ ਨੇ। ਸਥਾਨਕ ਵਪਾਰੀ ਜਦੋਂ ਮੰਡੀ ਗੋਬਿੰਦਗੜ੍ਹ ਦੇ ਉਦਯੋਗ ਦੀਆਂ ਸਮੱਸਿਆਵਾਂ ਗਿਣਵਾਉਣ ਲੱਗਦੇ ਨੇ ਤਾਂ ਸੂਚੀ ਕਾਫੀ ਲੰਮੀ ਹੋ ਜਾਂਦੀ ਹੈ।
ਸਾਡੇ ਮੰਡੀ ਗੋਬਿੰਦਗੜ੍ਹ ਦੀ ਜਿਹੜੀ ਇੰਡਸਟਰੀ ਹੈ, ਇਹ ਕਰੀਬਨ ਪਿਛਲੇ ਅੱਠ ਦਸ ਸਾਲਾਂ ਤੋਂ ਲੰਬੇ ਚੌੜੇ ਕ੍ਰਾਈਸਿਸ 'ਚ ਚੱਲ ਰਹੀ ਹੈ। ਇੰਡਸਟਰੀ ਦੇ ਪ੍ਰਤੀ ਸਰਕਾਰ ਦਾ ਜੇ ਪਿੱਛੇ ਜੇ ਕਿਸੇ ਨੇ ਆਰ ਟੀ ਆਈ 'ਚ ਪੁੱਛਿਆ ਸੀ ਵੀ ਕਿੰਨੀ ਕੁ ਇੰਡਸਟਰੀ ਬੰਦ ਹੋਈ ਹੈ, ਉਦੋਂ ਆਰ ਟੀ ਆਈ ਦੇ ਜਵਾਬ ਦੇ ਵਿੱਚ ਸਰਕਾਰ ਨੇ ਕਿਹਾ ਸੀ ਵੀ ਮੰਡੀ ਗੋਬਿੰਦਗੜ੍ਹ ਦੇ ਵਿੱਚ ਲਗਭਗ ਛੇ ਸੌ ਅਠਾਸੀ ਦੇ ਕਰੀਬ ਇੰਡਸਟਰੀਜ਼ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਚੌਦਾਂ ਤੱਕ ਬੰਦ ਹੋਈਆਂ ਨੇ, ਜਦ ਕਿ ਜ਼ਮੀਨੀ ਹਕੀਕਤ ਵਿੱਚ ਇਹ ਤੋਂ ਕਈ ਗੁਣਾ ਵੱਧ ਇੰਡਸਟਰੀ ਇੱਥੇ ਬੰਦ ਹੋਈ ਹੈ।
ਹਕੀਕਤ ਜਿਹੜੀ ਇਹ ਹੈ ਵੀ ਅੱਜ ਇੰਡਸਟਰੀ ਦੇ ਛੋਟੀ ਮੋਟੀ ਰਿਆਇਤ ਨਾਲ ਮੰਡੀ ਗੋਬਿੰਦਗੜ੍ਹ ਦੀ ਇੰਡਸਟਰੀ ਜਾਂ ਲੋਹੇ ਦੀ ਇੰਡਸਟਰੀ ਨੇ ਰਿਵਾਈਵ ਨਹੀਂ ਕਰਨਾ। ਜੇ ਸਰਕਾਰ ਇਹ ਚਾਹੁੰਦੀ ਹੈ ਵੀ ਮੰਡੀ ਗੋਬਿੰਦਗੜ੍ਹ ਦੀ ਇੰਡਸਟਰੀ ਰਿਵਾਈਵ ਹੋਵੇ, ਤਾਂ ਜਿਸ ਤਰ੍ਹਾਂ ਅੱਜ ਕਿਹਾ ਜਾਂਦਾ ਹੈ ਵੀ ਸਰਕਾਰ ਅੱਜ ਦੇ ਸਮੇਂ ਦੌਰਾਨ ਕਹਿ ਰਹੀ ਹੈ ਵੀ ਇੱਥੇ ਨਵਾਂ ਉਦਯੋਗ ਲਾਓ, ਨਵੇਂ ਉਦਯੋਗ ਲਈ ਅਸੀਂ ਪੰਜ ਰੁਪਈਏ ਬਿਜਲੀ ਦੇਣ ਲਈ ਤਿਆਰ ਹਾਂ। ਪਰ ਬੜੇ ਅਫਸੋਸ ਦੀ ਗੱਲ ਹੈ ਵੀ ਇੱਕ ਢੁਕਵੇਂ ਸ਼ਬਦਾਂ 'ਚ ਕਹਾਂ ਤਾਂ ਇੱਕ ਅਣਜੰਮੇ ਬੱਚੇ ਲਈ ਇੰਨੀਆਂ ਫੈਸਿਲਿਟੀਆਂ ਤੇ ਇੱਕ ਜਿਹੜਾ ਆਪਾਂ ਕੁੱਛੜ ਚੱਕਿਆ ਬੱਚਾ ਜਿਹੜਾ ਅੱਜ ਐਗਜ਼ਿਸਟ ਕਰਦਾ ਹੈ, ਉਹ ਉਹ ਉਹਦੇ ਬਾਰੇ ਕੁਝ ਸੋਚਿਆ ਹੀ ਨਹੀਂ ਜਾ ਰਿਹਾ।
ਸੈਂਟਰ ਗੌਰਮੈਂਟ ਤੋਂ ਡਿਮਾਂਡ ਇਹ ਹੈ ਵੀ ਜਿਹੜਾ ਪੈਕੇਜ ਇਹਨਾਂ ਨੇ ਨੇਬਰ ਸਟੇਟ ਨੂੰ ਦਿੱਤਾ ਹੋਇਆ, ਉਹਦੇ ਵਿੱਚ ਸਾਢੇ ਬਾਰਾਂ ਪਰਸੈਂਟ ਐਕਸਾਈਜ਼ ਡਿਊਟੀ ਦੀ ਸਿੱਧੀ ਸਿੱਧੀ ਛੂਟ ਉਹਨਾਂ ਨੂੰ ਮਿਲੀ ਹੋਈ ਹੈ। ਦੂਸਰਾ, ਇਨਕਮ ਟੈਕਸ ਦੇ ਵਿੱਚ ਬਹੁਤ ਭਾਰੀ ਛੂਟ ਆ ਉਹਨਾਂ ਨੂੰ। ਇਹ ਮੰਡੀ ਗੋਬਿੰਦਗੜ੍ਹ ਦੇ ਵਿੱਚ ਜਿਹੜੀ ਇੰਡਸਟਰੀ ਹੈ, ਇਹਦਾ ਕ੍ਰਾਈਸਿਸ ਵਿੱਚ ਜਾਣ ਦਾ ਕਾਰਨ ਵੀ ਇਹੀ ਹੈ ਵੀ ਉਹਨਾਂ ਨੂੰ ਇਹ ਦਿੱਕਤਾਂ ਆ ਰਹੀਆਂ ਨੇ, ਤਾਂ ਕਿ ਜੇ ਸਰਕਾਰ ਉਹਨਾਂ ਨੂੰ ਕੋਈ ਛੂਟ ਦਿੰਦੀ ਹੈ ਤਾਂ ਅਸੀਂ ਨੇਬਰ ਸਟੇਟ ਨਾਲ ਥੋੜ੍ਹਾ ਬਹੁਤਾ ਵੀ ਅਸੀਂ ਉਹਨਾਂ ਨਾਲ ਭਿੜਨ ਦੀ ਮਤਲਬ ਉਹ ਰੱਖ ਸਕਦੇ ਹਾਂ। ਅਦਰਵਾਈਜ਼ ਸਾਨੂੰ ਤਾਂ ਸਰਵਾਈਵ ਕਰਨਾ ਬਹੁਤ ਔਖਾ ਹੈ ਇਸ ਟਾਈਮ। ਇਹ ਪੰਜਾਬ ਸਰਕਾਰ ਤੋਂ ਵੀ ਮੈਂ ਮੰਗ ਕਰਾਂਗਾ ਵੀ ਜਿਹੜੀ ਹੈਵੀ ਇੰਡਸਟਰੀ ਉਹਨਾਂ ਨੇ ਛੂਟ ਦਿੱਤੀ ਹੋਈ ਹੈ ਜਾਂ ਨਵੀਂ ਇੰਡਸਟਰੀ ਲੱਗਦੀ ਹੈ ਹੈਵੀ, ਉਹਨਾਂ ਨੂੰ ਇਹਨਾਂ ਨੇ ਟੈਕਸਾਂ ਦੀ ਛੂਟ ਦਿੱਤੀ ਹੈ, ਉਸੇ ਤਰ੍ਹਾਂ ਜੋ ਸਾਡੀ ਸਮਾਲ ਸਕੇਲ ਇੰਡਸਟਰੀ ਹੈ ਜਾਂ ਛੋਟੀ ਇੰਡਸਟਰੀ ਹੈ, ਰੋਲਿੰਗ ਮਿਲ ਹੈ, ਉਹਨਾਂ ਨੂੰ ਵੀ ਇੱਕ ਛੂਟ ਦਿੱਤੀ ਜਾਵੇ ਤਾਂ ਕਿ ਅਸੀਂ ਥੋੜ੍ਹਾ ਬਹੁਤ ਮੰਡੀ ਗੋਬਿੰਦਗੜ੍ਹ ਦਾ ਨਾਂ ਬਚਾ ਕੇ ਰੱਖ ਸਕੀਏ। ਮੰਡੀ ਗੋਬਿੰਦਗੜ੍ਹ ਦਾ ਜੋ ਮਤਲਬ ਇਸ ਟਾਈਮ ਹਾਲ ਹੈ, ਉਹ ਬਹੁਤ ਹੀ ਮਾੜਾ।
ਇਸ ਟਾਈਮ ਮੰਡੀ ਦੀ ਜਿਹੜੀ ਪ੍ਰੈਜ਼ੈਂਟ ਇੰਡਸਟਰੀ ਹੈ, ਉਸ 'ਚੋਂ ਸੱਤਰ ਪਰਸੈਂਟ ਇੰਡਸਟਰੀ ਬਹੁਤ ਹੀ ਫਾਈਨੈਂਸ਼ੀਅਲ ਕ੍ਰਾਈਸਿਸ 'ਚੋਂ ਗੁਜ਼ਰ ਰਹੀ ਹੈ। ਬਾਕੀ ਜਿਹੜੇ ਸਾਡੇ ਵੀਰ ਨੇ, ਬੈਂਕਾਂ ਵੱਲੋਂ ਵੀ ਉਹਨਾਂ ਨੂੰ ਕੋਈ ਬਹੁਤ ਜ਼ਿਆਦਾ ਸਪੋਰਟ ਨਹੀਂ ਮਿਲ ਰਹੀ ਹੈ। ਸਰਕਾਰ ਨੂੰ ਚਾਹੀਦਾ ਹੈ ਵੀ ਬੈਂਕਾਂ ਨੂੰ ਹਿਦਾਇਤਾਂ ਦੇਣ ਵੀ ਜਿੰਨੇ ਵੀ ਸਾਡੇ ਵੀਰ ਨੇ, ਜਿਨ੍ਹਾਂ ਦੀ ਇੰਡਸਟਰੀ ਨਹੀਂ ਇਸ ਟਾਈਮ ਸਹੀ ਤਰੀਕੇ ਨਾਲ ਚੱਲ ਪਾ ਰਹੀ, ਵੀ ਉਹਨਾਂ ਨੂੰ ਫਾਈਨੈਂਸ਼ੀਅਲੀ ਸਪੋਰਟ ਕਰਨ ਤਾਂ ਕਿ ਉਹ ਇੰਡਸਟਰੀ ਦੁਬਾਰਾ ਲਾਈਨ 'ਤੇ, ਰੂਟ 'ਤੇ ਆ ਸਕੇ, ਵਧੀਆ ਤਰੀਕੇ ਨਾਲ ਚੱਲ ਸਕੇ ਅਤੇ ਮੰਡੀ ਦਾ ਵਪਾਰ ਅੱਗੇ ਹੋਰ ਵੱਧ ਸਕੇ।
ਸਨਅਤੀ ਸ਼ਹਿਰ ਵਜੋਂ ਜਾਣਿਆ ਜਾਂਦਾ ਪੰਜਾਬ ਦਾ ਸ਼ਹਿਰ ਲੁਧਿਆਣਾ, ਪਰ ਇੱਥੋਂ ਦੀ ਮੁੱਖ ਸਨਅਤ ਯਾਨੀ ਕਿ ਹੌਜ਼ਰੀ ਇੰਡਸਟਰੀ ਹਾਲਾਤਾਂ ਨਾਲ ਲੜ ਰਹੀ ਹੈ।
ਮੈਂ ਟੈਕਸਟਾਈਲ ਔਰ ਹੌਜ਼ਰੀ ਇੰਡਸਟਰੀ ਦੀ ਗੱਲ ਕਰਦਾ, ਇੱਥੇ ਤਕਰੀਬਨ ਤਕਰੀਬਨ ਚਾਰ ਪੰਜ ਸੌ ਯੂਨਿਟ ਬੰਦ ਹੋ ਚੁੱਕਾ ਹੈ ਔਰ ਨਹੀਂ ਹਰ ਸਾਲ ਸੌ ਦੋ ਸੌ ਯੂਨਿਟ ਲੱਗਦਾ ਸੀਗਾ, ਹੁਣ ਲੱਗਣ ਦੀ ਬਜਾਏ ਬੰਦ ਹੋ ਗਏ ਔਰ ਕੋਈ ਐਕਸਪੈਂਸ਼ਨ ਨਹੀਂ ਹੈ। ਜੇ ਕਿਸੇ ਨੇ ਕੋਈ ਐਕਸਪੈਂਸ਼ਨ ਕੀਤੀ ਵੀ ਹੈ, ਉਹਨਾਂ ਨੇ ਦੂਜੀਆਂ ਸਟੇਟਾਂ 'ਚ ਜਾ ਕੇ ਕੀਤੀ ਹੈ, ਜਿਵੇਂ ਵਰਧਮਾਨਸ ਹੈ, ਟਰਾਈਡੈਂਟ ਗਰੁੱਪ ਹੈ, ਸਲੂਜਾ ਗਰੁੱਪ ਹੈ, ਓਸਵਾਲਸ ਨੇ, ਇਹ ਸਾਰਿਆਂ ਨੇ ਗੁਜਰਾਤ ਔਰ ਮੱਧ ਪ੍ਰਦੇਸ਼ 'ਚ ਆਪਣੀ ਐਕਸਪੈਂਸ਼ਨਸ ਕੀਤੀਆਂ। ਜਿਹੜੇ ਮੀਡੀਅਮ ਟਾਈਪ ਦੇ ਯੂਨਿਟਸ ਹੈ, ਉਹ ਹਿਮਾਚਲ 'ਚ ਗਏ ਹੈ, ਜਿਵੇਂ ਯੰਗ ਮੈਨ ਹੋ ਗਿਆ, ਵਰਧਮਾਨ ਹੋ ਗਿਆ। ਇਹ ਬੱਦੀ ਜਾ ਕੇ ਇਹਨਾਂ ਨੇ ਆਪਣੇ ਯੂਨਿਟ ਕੀਤੇ ਨੇ ਔਰ ਪੰਜਾਬ ਦੇ ਵਿੱਚ ਕੋਈ ਨਵੀਂ ਇਨਵੈਸਟਮੈਂਟ, ਨਵੀਂ ਐਕਸਪੈਂਸ਼ਨ ਨਹੀਂ ਹੋ ਰਹੀ। ਹਾਲਾਤ ਬਿਲਕੁਲ ਫੇਵਰੇਬਲ ਨਹੀਂ ਹੈ। ਉਹ ਜਿੰਨੀਆਂ ਮਰਜ਼ੀ, ਪਹਿਲੀ ਗੱਲ ਤਾਂ ਇੱਥੇ ਦਾ ਮਾਹੌਲ ਹੀ ਹੀ ਖਰਾਬ ਹੈ, ਅਨਰੈਸਟ ਹੈ, ਲੋਕੀ ਘਬਰਾ ਕੇ ਆਪਣੇ ਆਪ ਨੂੰ ਸਿਕਿਉਰਡ ਮਹਿਸੂਸ ਨਹੀਂ ਕਰਦੇ। ਕਦੀ ਰੋਜ਼ ਧਰਨੇ, ਸਟ੍ਰਾਈਕਾਂ, ਲੋਕੀ ਪਰੇਸ਼ਾਨ ਹੈ। ਕਦੀ ਟਰਾਂਸਪੋਰਟਰਸ ਹੈ, ਸਾਡਾ ਸੀਜ਼ਨਲ ਆਈਟਮਸ ਹੈ, ਸੀਜ਼ਨਲ ਆਈਟਮਸ ਨੂੰ ਟਾਈਮ ਸਿਰ ਮਾਲ ਪਹੁੰਚਣਾ ਚਾਹੀਦਾ।
ਅਜਿਹਾ ਹੀ ਹਾਲ ਪੰਜਾਬ ਦੇ ਬਾਕੀ ਉਦਯੋਗ ਦਾ ਵੀ ਹੋਇਆ। ਪੰਜਾਬ ਵਪਾਰ ਮੰਡਲ ਦੇ ਅੰਕੜੇ ਚੁੱਕ ਰਹੇ ਨੇ ਫੋਕੀ ਸ਼ਾਨ ਤੋਂ ਪਰਦਾ।
ਪਿਛਲੇ ਪੰਜ ਸਾਲ 'ਚ ਪੰਜਾਬ ਦੇ ਵਿੱਚ ਅਠਾਰਾਂ ਹਜ਼ਾਰ ਸੱਤ ਸੌ ਸੱਤਰ ਇੰਡਸਟਰੀ ਬੰਦ ਹੋ ਚੁੱਕੀ ਹੈ। ਮੇਜਰ ਪਾਰਟ ਜਿਹੜਾ ਹੈ ਗੋਬਿੰਦਗੜ੍ਹ ਔਰ ਲੁਧਿਆਣਾ ਹੈ। ਇਕੱਲੇ ਗੋਬਿੰਦਗੜ੍ਹ 'ਚ ਹੀ ਛੇ ਸੌ ਜਿਹੜੀ ਹੈ ਮੇਜਰ ਇੰਡਸਟਰੀ ਬੰਦ ਹੋ ਗਈ, ਲੁਧਿਆਣੇ 'ਚ ਤਕਰੀਬਨ ਤਿੰਨ ਸੌ ਦੇ ਕਰੀਬ ਬੰਦ ਹੋ ਗਈ। ਇਹਨਾਂ ਦੇ ਨਾਲ ਨਾਲ ਜਿਹੜੇ ਇੰਸਿਲਰੀ ਯੂਨਿਟਸ ਹੈ ਸੈਂਕੜਿਆਂ ਤਾਦਾਦ 'ਚ, ਕਿਸੇ ਵੱਡੀ ਇੰਡਸਟਰੀ ਨਾਲ ਸੌ ਯੂਨਿਟ ਲੱਗਿਆ ਹੋਇਆ ਹੈ, ਕਿਸੇ ਨਾਲ ਦੋ ਸੌ ਲੱਗੇ ਹੈ, ਕਿਸੇ ਨਾਲ ਪੰਜਾਹ ਲੱਗੇ ਹੈ। ਟੋਟਲ ਮਿਲਾ ਕੇ ਪੰਜ ਸਾਲ 'ਚ ਅਠਾਰਾਂ ਹਜ਼ਾਰ ਸੱਤ ਸੌ ਸੱਤਰ ਇੰਡਸਟਰੀ ਜਿਹੜੀ ਹੈ ਉਹ ਖਤਮ ਹੋ ਚੁੱਕੀ ਹੈ। ਸਭ ਤੋਂ ਵੱਡੀ ਜਿਹੜੀ ਹੈ ਕਾਰਨ ਇਹਨਾਂ ਦਾ ਪੰਜਾਬ ਦੀ ਪਾਲਿਸੀਜ਼ ਹੈ, ਟੈਕਸ ਪਾਲਿਸੀ ਜਿਹੜੀ ਹੈ ਇੰਡਸਟਰੀ ਦੀ ਬਹੁਤ ਹੀ ਗਲਤ ਹੈ। ਗੁਜਰਾਤ ਨੇ ਸਭ ਤੋਂ ਜ਼ਿਆਦਾ ਫੈਸਿਲਿਟੀਜ਼ ਦਿੱਤੀਆਂ, ਇੱਥੇ ਇੰਸਪੈਕਟਰੀ ਰਾਜ ਬਹੁਤ ਜ਼ਿਆਦਾ ਹੈ, ਜਿਹੜਾ ਬੰਦਾ ਦੇਖਦਾ ਫੈਕਟਰੀ 'ਚ ਆ ਜਾਂਦਾ ਹੈ। ਔਰ ਸਭ ਤੋਂ ਵੱਡੀ ਗੱਲ ਹੈ ਵੀ ਇੱਥੇ ਇਲੈਕਟ੍ਰਿਸਿਟੀ ਜਿਹੜੀ ਹੈ ਬਹੁਤ ਮਹਿੰਗੀ ਹੈ। ਹੁਣ ਨਵੇਂ ਵਾਈਬ੍ਰੈਂਟ ਪੰਜਾਬ ਇਹਨਾਂ ਨੇ ਜੋ ਸਬਮਿਟ ਕੀਤੀ ਹੈ, ਬਹੁਤ ਅੱਛੀ ਗੱਲ ਹੈ, ਨਵੇਂ ਨਵੇਂ ਇਨਵੈਸਟਰ ਇੱਥੇ ਆਉਣੇ ਚਾਹੀਦੇ ਹੈ, ਲੇਕਿਨ ਪੁਰਾਣਿਆਂ ਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ। ਜਿੱਦਾਂ ਇਹਨਾਂ ਨਵੇਂ ਵਾਸਤੇ ਕਹਿੰਦਾ ਜੀ ਪੰਜ ਰੁਪਏ ਪਰ ਯੂਨਿਟ ਅਸੀਂ ਤੁਹਾਡੇ ਕੋਲ ਇਲੈਕਟ੍ਰਿਸਿਟੀ ਚਾਰਜ ਕਰਾਂਗੇ, ਜਿਹੜੇ ਪੁਰਾਣੀ ਇੰਡਸਟਰੀ ਸਹਿਕਦੀ ਹੈ, ਕੁਛ ਬਚੀ ਹੋਈ ਹੈ, ਉਹਨਾਂ ਨੂੰ ਬਚਾਉਣ ਵਾਸਤੇ ਕਮ ਸੇ ਕਮ ਉਹਨਾਂ ਨੂੰ ਤਾਂ ਇਹ ਫੈਸਿਲਿਟੀਆਂ ਦਿਓ।
ਅਜਿਹਾ ਨਹੀਂ ਕਿ ਸਰਕਾਰ ਨੂੰ ਇਹਨਾਂ ਸਮੱਸਿਆਵਾਂ ਬਾਰੇ ਜਾਣਕਾਰੀ ਨਹੀਂ ਹੈ। ਜਦੋਂ ਕੇਂਦਰ 'ਚ ਕਾਂਗਰਸ ਦੀ ਸਰਕਾਰ ਸੀ ਤਾਂ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਖੁਦ ਪੰਜਾਬ ਲਈ ਵਿਸ਼ੇਸ਼ ਆਰਥਿਕ ਪੈਕੇਜ ਦੀ ਮੰਗ ਕਰਦੇ ਰਹੇ ਅਤੇ ਕਹਿੰਦੇ ਰਹੇ ਕਿ ਕਾਂਗਰਸ ਸਰਕਾਰ ਪੰਜਾਬ ਨਾਲ ਮਤਰੇਆ ਸਲੂਕ ਕਰ ਰਹੀ ਹੈ। ਫਿਰ ਉਹਨਾਂ ਦੀ ਆਪਣੀ ਸਰਕਾਰ ਯਾਨੀ ਕਿ ਭਾਈਵਾਲ ਬੀਜੇਪੀ ਦੀ ਸਰਕਾਰ ਆਈ, ਪਰ ਮਸਲਾ ਉੱਥੇ ਹੀ ਰਿਹਾ। ਕੇਂਦਰ ਨੇ ਪੰਜਾਬ ਨੂੰ ਵਿਸ਼ੇਸ਼ ਪੈਕੇਜ ਦੇਣ ਤੋਂ ਇਨਕਾਰ ਕਰ ਦਿੱਤਾ। ਇੰਨਾ ਹੀ ਨਹੀਂ, ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੀ ਨੂੰਹ ਤੇ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਨੇ ਵੀ ਪੰਜਾਬ ਨੂੰ ਆਰਥਿਕ ਪੈਕੇਜ ਦੀ ਤੁਰੰਤ ਲੋੜ ਤੋਂ ਇਨਕਾਰ ਕਰ ਦਿੱਤਾ।
एक तो हमें चाहते हैं हमें इंडस्ट्री बड़ी को दो तीन दें, तब हमारा अनएम्प्लॉयमेंट दूर होगी या हम कोई पैसे में कोई सेल्फ सफिशिएंट हो सके। एक हमारा ये है कि जिस तरह हिमाचल, हमें किसी से एतराज़ नहीं, किसी को कुछ नहीं, लेकिन हमारे भी पंजाब को वो कंसेशन जो हिमाचल को मिले हैं या दूसरी स्टेट को मिले हैं, वो पंजाब को भी मिलने चाहिए।
It's not just Punjab, there are other states also who are in line. Definitely something will be, will be done for Punjab, but like I said, we have to first uh, set our house in the center in order and make it into a revenue sufficient nation before we can start looking at the big thing.
Punjab ਵਿੱਚ ਵੀ ਉਦਯੋਗ ਮੰਤਰੀ ਬੀਜੇਪੀ ਦੇ ਹੀ ਲੀਡਰ ਨੇ। ਉਦਯੋਗਪਤੀਆਂ ਨੂੰ ਉਹਨਾਂ ਤੋਂ ਵੀ ਸ਼ਾਇਦ ਲਾਰੇ ਹੀ ਮਿਲ ਰਹੇ ਨੇ।
ਸੋ ਮੈਂ ਤਾਂ ਤੁਹਾਡੇ ਜ਼ਰੀਏ ਐਗਜ਼ਿਸਟਿੰਗ ਜਿਹੜੀ ਇੰਡਸਟਰੀ ਹੈ, ਸਮਾਲ ਸਕੇਲ ਹੈ ਚਾਹੇ ਮੀਡੀਅਮ ਸਕੇਲ ਹੈ ਚਾਹੇ ਲਾਰਜ ਸਕੇਲ ਹੈ, ਉਹਨਾਂ ਨੂੰ ਵੀ ਇਹੀ ਵਿਸ਼ਵਾਸ ਦਿਲਾਵਾਂਗਾ ਕਿ ਵੀ ਅਸੀਂ ਪੂਰੀ ਤਰ੍ਹਾਂ ਤੇ ਉਹਨਾਂ ਨੂੰ ਰਿਆਇਤਾਂ ਮਿਲਣ, ਉਹਨਾਂ ਦੀ ਇੰਡਸਟਰੀ ਸਰਵਾਈਵ ਕਰੇ ਔਰ ਅੱਗੇ ਨਾਲੋਂ ਵਧੇ। ਉਹਦੇ ਵਾਸਤੇ ਪੂਰੀ ਤਰ੍ਹਾਂ ਤੇ ਮੈਂ ਆਪਣੇ ਤੌਰ ਤੇ ਪੂਰੀ ਮਿਹਨਤ ਕਰ ਰਿਹਾ ਔਰ ਮੈਨੂੰ ਉਮੀਦ ਹੈ ਕਿ ਮੁੱਖ ਮੰਤਰੀ ਜੀ ਬਹੁਤ ਜਲਦੀ ਉਹਦੇ ਤੇ ਗੌਰ ਕਰਕੇ ਰਿਆਇਤਾਂ ਦੇਣਗੇ।
ਵਪਾਰੀਆਂ ਦੀ ਸ਼ਿਕਾਇਤ ਹੈ ਕਿ ਸਰਕਾਰ ਵੱਲੋਂ ਦਿਲਾਸੇ ਤਾਂ ਮਿਲਦੇ ਨੇ, ਪਰ ਕੋਈ ਠੋਸ ਕਦਮ ਨਹੀਂ। ਸਿਰਫ ਮੌਜੂਦਾ ਸਰਕਾਰ ਨਹੀਂ, ਬਲਕਿ ਵਪਾਰੀ ਕਾਂਗਰਸ ਪਾਰਟੀ ਤੋਂ ਵੀ ਖੁਸ਼ ਨਹੀਂ ਨੇ।
ਹਰ ਸਾਲ ਅਸੀਂ ਪੰਜਾਬ ਦੇ ਵਾਸਤੇ, ਇੰਡਸਟਰੀ ਵਾਸਤੇ ਔਰ ਟ੍ਰੇਡ ਵਾਸਤੇ ਸਰਕਾਰ ਨੂੰ ਮਿਲਦੇ ਹਾਂ, ਲੇਕਿਨ ਢਾਕੇ ਦੇ ਤਿੰਨ ਪੱਤੇ। ਜਿਹੜੀ ਕੈਪਟਨ ਗਵਰਨਮੈਂਟ ਹੁੰਦੀ ਸੀ ਪਹਿਲਾਂ, ਉਹਨਾਂ ਦਾ ਇਹ ਸੀਗਾ ਵੀ ਸਾਨੂੰ ਉਹ ਬੁਲਾਉਂਦੇ ਨਹੀਂ ਸੀ, ਲੇਕਿਨ ਜਿਸ ਵੇਲੇ ਬਾਦਲ ਸਰਕਾਰ ਆਈ ਹੈ, ਉਹਨਾਂ ਨੇ ਸਾਨੂੰ ਬੁਲਾਇਆ, ਲੇਕਿਨ ਸਾਡੀ ਗੱਲ ਨਹੀਂ ਸੁਣੀ, ਕੋਈ ਵੀ ਗੱਲ ਨਹੀਂ ਸੁਣਦੇ। ਆਓ ਜੀ, ਚਾਹ ਪੀਓ, ਬਿਸਕੁਟ ਖਾਓ, ਰੋਟੀ ਖਾਓ, ਚਲੇ ਜਾਓ। ਪਹਿਲੀ ਜਿਹੜੀ ਅਕਾਲੀ ਗਵਰਨਮੈਂਟ ਹੁੰਦੀ ਸੀ, ਪਹਿਲਾ ਸਪੈਲ ਉਹ ਕੁਝ ਠੀਕ ਸੀਗਾ, ਲੇਕਿਨ ਸੈਕੰਡ ਸਪੈਲ ਦੇ ਵਿੱਚ ਇਹ ਜਿਹੜਾ ਹੈ ਬਹੁਤ ਹੀ ਬੁਰਾ ਹਾਲ ਹੋ ਗਿਆ। ਔਰ ਕੋਈ ਵੀ ਈਵਨ ਬਾਹਰਲੇ ਵਪਾਰੀ ਵੀ, ਕਿਉਂਕਿ ਇੱਥੇ ਲਾਅ ਐਂਡ ਆਰਡਰ ਜਿਹੜੀ ਹੈਗੀ, ਲਾਅ ਐਂਡ ਆਰਡਰ the position ਵੀ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਹੈ। ਕੋਈ ਕੰਟਰੋਲ ਨਹੀਂ, ਨਾ ਇੰਸਪੈਕਟਰਾਂ ਤੇ, ਨਾ ਜਿਹੜੀ ਹੈ ਇਹਨਾਂ ਦੀ ਬਦਮਾਸ਼ਾਂ।
ਜਿਹੜੇ ਮੁੱਖ ਉਦਯੋਗਾਂ ਦੇ ਲਈ ਪੰਜਾਬ ਨੂੰ ਜਾਣਿਆ ਜਾਂਦਾ ਸੀ, ਉਸ ਦਾ ਹਾਲ ਹੁਣ ਕੀ ਹੈ, ਇਹ ਤੁਸੀਂ ਵੇਖਿਆ। ਫਿਰ ਵੀ ਕਰੋੜਾਂ ਰੁਪਏ ਵਹਾਏ ਜਾ ਰਹੇ ਨੇ ਇਸ ਤਰ੍ਹਾਂ ਦੇ ਸੰਮੇਲਨਾਂ ਤੇ। ਨਵੇਂ ਨਿਵੇਸ਼ ਨੂੰ ਉਤਸ਼ਾਹਿਤ ਕਰਨਾ ਕੋਈ ਗਲਤ ਨਹੀਂ, ਪਰ ਕੀ ਇਸ ਤੋਂ ਜ਼ਿਆਦਾ ਜ਼ਰੂਰੀ ਨਹੀਂ ਕਿ ਪੰਜਾਬ ਦੀ ਸਹਿਕਦੀ ਸਨਅਤ ਦੇ ਵਿੱਚ ਜਾਨ ਪਾਈ ਜਾਵੇ?